ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਕੌਰ ਵੀਰ ਜੀ।
ਕੀ ਗੱਲ ਹੋਈ ਹੈ ਘਟਨਾ ਜਿਹੜੀ?
ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ, ਤੇ ਅਸੀਂ ਤੇ ਇਹ ਸੋਚਿਆ ਸੀ ਵੀ ਘਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ। ਇਹ ਘਰੇ ਆਏ ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁੱਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ, ਤੇ ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ, ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ।
ਇਦਾਂ ਕਿਸੇ ਨੇ ਡਰਾਵਾ ਡਰਵਾ ਦਿੱਤਾ ਹੋਵੇ ਕਿ ਤੁਸੀਂ ਗੋਲੀ ਮਾਰਿਓ। ਸੁੱਟ ਕੇ ਤੇ ਭੱਜ ਗਏ।
ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ ਤੋਂ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਪਤਾ ਨਹੀਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਉਹਦੀ ਕੁੜੀ ਨਿੱਕੀ ਜਿਹੀ ਆ ਤੇ
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਇੱਥੇ ਥਾਂ, ਇਹ ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ ਦੀ ਦਵਾ ਭੱਜ ਗਏ, ਪਤਾ ਹੀ ਨਹੀਂ ਲੱਗਾ ਇੱਧਰ।
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਕਰਦਾ, ਤੇ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਤੇ ਹੋਰ ਪਰਿਵਾਰ
ਇਹ ਨਾਨਾ ਮੁੰਡੇ
ਕੇ ਆਂਦਾ ਅਸੀਂ ਆਹ ਕੁਝ
'ਚ ਕੌਣ ਕੌਣ ਹੈ?
ਦਾ,
ਕੀਤਾ ਈ।
ਭਰਾ ਕਿੰਨੇ ਜਾਂ ਭੈਣ ਕਿੰਨੇ ਆ?
ਇਹ ਨਾਨਾ,
ਇੱਕੋ ਭੈਣ ਵਾ ਤੇ ਇੱਕ ਭਰਾ ਵਾ।
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇਹ ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਇੱਕ ਆਪ ਹੀ, ਇੱਕ ਬੱਲਾ ਮੁੰਡਾ।
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ।
ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹੋਰ ਵੀ ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ।
ਤੇ ਕੀ ਗੱਲ ਹੋਈ ਇਹ ਘਟਨਾ ਜਿਹੜੀ?
ਇਹ ਘਰੇ ਆਏ ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ ਤੇ ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ।
ਕੀਤਾ ਕਿਸੇ ਨੇ ਡਰਾਵਾ ਡਰਵਾ ਦਿੱਤਾ ਹੋਵੇ ਵੀ ਤੁਸੀਂ ਗੋਲੀ ਮਾਰਿਓ।
ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ।
ਸੁੱਟ ਕੇ ਤੇ ਭੱਜ ਗਏ।
ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਪਤਾ ਨਹੀਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਉਹਦੀ ਕੁੜੀ ਨਿੱਕੀ ਜਿਹੀ ਆ ਤੇ
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ, ਇਹ ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ
ਨਾ ਹੀ ਕੋਈ।
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ।
ਦੀ ਥਾਂ ਤੋਂ ਭੱਜ ਗਏ, ਪਤਾ ਹੀ ਨਹੀਂ ਲੱਗਾ ਇੱਥੋਂ।
ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਕਰਦਾ ਤੇ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ
ਦੂਜੇ ਮੁੰਡੇ ਨੇ ਗੋਲੀ ਮਾਰ
ਤੇ ਹੋਰ
ਇਹ ਨਾਨਾ
ਕੇ ਆਂਦਾ ਅਸੀਂ ਆਹ
ਪਰਿਵਾਰ 'ਚ ਕੌਣ ਕੌਣ ਹੈ?
ਮੁੰਡੇ ਦਾ,
ਕੀ ਕੀਤਾ।
ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ,
ਇੱਕੋ ਭੈਣ ਵਾ ਤੇ ਇੱਕ ਭਰਾ ਵਾ।
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ, ਇੱਕ ਬੱਲਾ ਮੁੰਡਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹੋਰ ਵੀਰ ਜੀ, ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ।
ਕੀ ਗੱਲ ਹੋਈ ਇਹ ਘਟਨਾ ਜੀ?
ਇਹ ਘਰੇ ਆਏ ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁੱਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ।
ਏਦਾਂ ਕਿਸੇ ਨੇ ਡਰਾਵਾ ਡਰੂਵਾ ਗੋਲੀ ਮਾਰਿਓ।
ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੇ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ, ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ। ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਨੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਜੀ ਹੁਣ?
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਇੱਥੇ ਥਾਂ, ਇਹ ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨੀ
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਪਾ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਇਹ ਨਾਨਾ ਮੁੰਡੇ ਦਾ।
ਹੋਰ ਪਰਿਵਾਰ 'ਚ ਕੌਣ ਕੌਣ ਹੈ? ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ।
ਇੱਕੋ ਭੈਣ ਵਾ ਤੇ ਇੱਕ
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ ਇੱਕ ਬੱਲਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹੋਰ ਵੀਰ ਜੀ, ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ।
ਕੀ ਗੱਲ ਹੋਈ ਇਹ ਘਟਨਾ ਜੀ?
ਇਹ ਘਰੇ ਆਏ ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁੱਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ ਤੇ ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ।
ਏਦਾਂ ਕਿਸੇ ਨੇ ਡਰਾਵਾ ਡਰਵਾ ਦਿੱਤਾ ਹੋਵੇ ਵੀ ਤੁਸੀਂ ਗੋਲੀ ਮਾਰਿਓ।
ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ।
ਸੁੱਟ ਕੇ ਤੇ ਭੱਜ ਗਏ।
ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਪਤਾ ਨਹੀਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਉਹਦੀ ਕੁੜੀ ਨਿੱਕੀ ਜਿਹੀ ਆ ਤੇ
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ ਦੀ ਕਦੋਂ ਦਾ ਭੱਜ ਗਿਆ, ਪਤਾ ਹੀ ਨਹੀਂ ਲੱਗਾ ਇੱਥੋਂ।
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਕਰਦਾ ਤੇ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ ਕੇ ਆਂਦਾ
ਤੇ ਹੋਰ ਪਰਿਵਾਰ 'ਚ ਕੌਣ ਕੌਣ ਹੈ?
ਇਹ ਨਾਨਾ ਮੁੰਡੇ ਦਾ,
ਕੀਤਾ।
ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ,
ਇੱਕੋ ਭੈਣ ਵਾ ਤੇ ਇੱਕ ਭਰਾ ਵਾ।
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ ਇੱਕ ਕੱਲਾ ਮੁੰਡਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹੋਰ ਵੀ ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ।
ਤੇ ਕੀ ਗੱਲ ਹੋਈ ਹੈ ਘਟਨਾ ਜਿਹੜੀ? ਹੂੰ ਹੂੰ
ਇਹ ਘਰੇ ਆਏ, ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੂਪਾ ਏ।
ਹੂੰ।
ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ ਤੇ ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ।
ਏਦਾਂ ਕਿਸੇ ਨੇ ਡਰਾਵਾ ਡਰਵਾ ਦਿੱਤਾ ਹੋਵੇ ਵੀ ਤੁਸੀਂ ਗੋਲੀ ਮਾਰਿਓ।
ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ। ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ। ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਨੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਜੀ ਹੁਣ?
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਇੱਥੇ ਥਾਂ, ਇਹ ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ ਦੀ
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਪਾ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਇਹ ਨਾਨਾ ਮੁੰਡੇ ਦਾ।
ਹੋਰ ਪਰਿਵਾਰ 'ਚ ਕੌਣ ਕੌਣ ਹੈ? ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇੱਕੋ ਭੈਣ ਵਾ ਤੇ ਇੱਕ
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ ਇੱਕ ਬੱਲਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹੋਰ ਵੀਰ ਜੀ।
ਕੀ ਗੱਲ ਹੋਈ ਹੈ ਘਟਨਾ ਜਿਹੜੀ?
ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਘਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ। ਇਹ ਘਰੇ ਆਏ, ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੂਪਾ ਹੈ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ।
ਇਦਾਂ ਕਿਸੇ ਨੇ ਡਰਾਵਾ ਡਰਵਾ ਗੋਲੀ ਮਾਰਿਓ।
ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ। ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ। ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ। ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਨੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਅਸੀਂ ਤੇ ਮੰਗ ਕਰਦੇ
ਕੀ ਮੰਗ ਕਰਦੇ ਜੀ ਹੁਣ?
ਉਹਦੀ ਕੁੜੀ ਨਿੱਕੀ ਜਿਹੀ ਆ ਤੇ
ਵੀ ਇਨਸਾਫ ਮਿਲਣਾ ਚਾਹੀਦਾ। 10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ
ਨਾ ਹੀ ਕੋਈ
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ।
ਦੀ ਤਰ੍ਹਾਂ ਦਾ ਭੱਜ ਗਿਆ, ਪਤਾ ਹੀ ਨਹੀਂ ਲੱਗਾ ਇੱਧਰ।
ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਕਰਦਾ, ਤੇ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਤੇ ਹੋਰ ਪਰਿਵਾਰ
ਇਹ ਨਾਨਾ ਮੁੰਡੇ
ਕੇ ਆਂਦਾ ਅਸੀਂ ਆਹ ਕੀ
'ਚ ਕੌਣ ਕੌਣ ਹੈ?
ਦਾ,
ਕੀਤਾ।
ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ,
ਇੱਕੋ ਭੈਣ ਵਾ ਤੇ ਇੱਕ ਭਰਾ ਵਾ।
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਤੇ ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਇੱਕ ਆਪ ਹੀ ਇੱਕ ਬੱਲਾ ਮੁੰਡਾ।
ਮੋਟਰਸਾਈਕਲ ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹੋਰ ਵੀ ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਘਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ।
ਤੇ ਕੀ ਗੱਲ ਹੋਈ ਇਹ ਘਟਨਾ ਜਿਹੜੀ? ਹੂੰ ਹੂੰ
ਇਹ ਘਰੇ ਆਏ, ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁੱਪਾ ਏ।
ਹੂੰ
ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ, ਤੇ ਡਰਾਵਾ ਦਿੱਤਾ ਵੀ ਇੱਧਰ ਵਾ।
ਏਦਾਂ ਕਿਸੇ ਨੇ ਡਰਾਵਾ ਡਰੂਵਾ ਦਿੱਤਾ ਹੋਵੇ ਵੀ ਤੁਸੀਂ ਗੋਲੀ ਮਾਰਿਓ।
ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ, ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ।
ਸੁੱਟ ਕੇ ਤੇ ਭੱਜ ਗਏ।
ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ।
ਹੂੰ
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਪਤਾ ਨਹੀਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਉਹਦੀ ਕੁੜੀ ਨਿੱਕੀ ਜਿਹੀ ਆ ਤੇ
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ
ਨਾ ਹੀ ਕੋਈ।
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ।
ਦੀ ਤਰ੍ਹਾਂ ਦਾ ਭੱਜ ਗਿਆ, ਪਤਾ ਹੀ ਨਹੀਂ ਲੱਗਾ ਇੱਧਰ।
ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਕਰਦਾ, ਤੇ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਹੂੰ ਤੇ ਹੋਰ ਪਰਿਵਾਰ 'ਚ
ਦੂਜੇ ਮੁੰਡੇ ਨੇ ਗੋਲੀ ਮਾਰ ਕੇ ਆਂਦਾ ਅਸੀਂ
ਇਹ ਨਾਨਾ
ਕੌਣ ਕੌਣ
ਆਹ ਕੀ
ਮੁੰਡੇ ਦਾ,
ਹੈ?
ਕੀਤਾ।
ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ,
ਇੱਕੋ ਭੈਣ ਵਾ ਤੇ ਇੱਕ ਭਰਾ ਵਾ।
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ, ਇੱਕ ਬੱਲਾ ਮੁੰਡਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਦੇ ਵਿੱਚ ਮੁੜ ਤੋਂ ਗੋਲੀਆਂ ਚੱਲੀਆਂ ਨੇ, ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ, ਜਿੱਥੇ ਕਿ ਤਰਨਤਾਰਨ ਨੇੜੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਪਹਿਲਾਂ ਉੱਥੇ ਆਉਂਦੇ ਨੇ ਤੇ ਘਰ ਦੇ ਅੰਦਰ ਵੜ ਕੇ ਨੌਜਵਾਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹੋਰ ਵੀਰ ਜੀ, ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਘਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ।
ਤੇ ਕੀ ਗੱਲ ਹੋਈ ਇਹ ਘਟਨਾ ਜਿਹੜੀ? ਹੂੰ ਹੂੰ
ਇਹ ਘਰੇ ਆਏ ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੂਪਾ ਹੈ।
ਹੂੰ
ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜਾ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ, ਤੇ ਡਰਾਵਾ ਦਿੱਤਾ ਵੀ ਇੱਧਰ ਵਾ।
ਏਦਾਂ ਕਿਸੇ ਨੇ ਡਰਾਵਾ ਡਰਵਾ ਦਿੱਤਾ ਹੋਵੇ ਵੀ ਤੁਸੀਂ ਗੋਲੀ ਮਾਰਿਓ।
ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ। ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ।
ਸੁੱਟ ਕੇ ਤੇ ਭੱਜ ਗਏ।
ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ ਤੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਪਤਾ ਨਹੀਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਉਹਦੀ ਕੁੜੀ ਨਿੱਕੀ ਜਿਹੀ ਆ ਤੇ
10 ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ
ਨਾ ਹੀ ਕੋਈ।
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ।
ਦੀ ਤਾਂ ਭੱਜ ਗਏ, ਪਤਾ ਹੀ ਨਹੀਂ ਲੱਗਾ ਇੱਧਰ।
ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦੱਪਾ ਕਰਦਾ, ਤੇ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।